ਗੱਲ ਪੰਜਾਬ ਦੀ ਟੀਵੀ ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਆਏ ਹਾਂ ਮਲੇਰਕੋਟਲਾ, ਜਿੱਥੇ ਕਿ ਅਹ, ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਇੱਕ ਮੈਡਮ ਨੇ ਤੇ ਉਹਨਾਂ ਦਾ ਬੇਟਾ ਹੈ ਤੇ ਇੱਕ ਲੇਡੀਜ਼ ਵੱਲੋਂ ਇਹਨਾਂ ਦੇ ਪਰਿਵਾਰ ਤੇ ਬੁਰੀ ਤਰ੍ਹਾਂ ਹਮਲਾ ਕੀਤਾ ਗਿਆ ਹੈ ਤੇ ਬਹੁਤ ਜ਼ਿਆਦਾ ਇਹਨਾਂ ਨਾਲ ਕੁੱਟਮਾਰ ਹੋਈ ਹੈ। ਲੋ ਜੀ, ਗੱਲ ਕਰਦੇ ਇਹਨਾਂ ਨਾਲ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਰਾਣੀ ਹੈ।
ਮੈਮ, ਤੁਸੀਂ ਦੱਸ ਸਕਦੇ ਹੋ ਕੀ ਹੋਇਆ ਤੁਹਾਡੇ ਨਾਲ?
ਬਸ ਮੇਰੇ ਨਾਲ ਹੀ ਕਰਦੇ ਆ, ਸਾਰੇ ਐਂ ਕਰਦੇ ਆ ਜੀ, ਚਾਹੇ ਜਿਹਦੇ ਨਾਲ ਵੀ ਰਹੀ ਜਾਸ ਨਹੀਂ ਕਰਦੇ ਸਾਰਿਆਂ ਨਾਲ, ਬੱਚਿਆਂ ਨੂੰ ਮਾਰਦੀ ਹੈ, ਕਰਦੀ ਹੈ, ਗਲੀ 'ਚ ਖੇਲਣ ਨਹੀਂ ਦਿੰਦੀ ਹੈਗੀ ਬੱਚਿਆਂ ਨੂੰ, ਘਰ ਨਹੀਂ
ਤੇ ਮੈਮ, ਸਾਰਾ ਮਹੱਲਾ, ਮਹੱਲੇ ਵਾਲੇ ਮਤਲਬ ਨਾਲ ਨੇ ਤੁਹਾਡੇ?
ਮੁਹੱਲੇ ਵਾਲੇ ਨਾਲ ਨੇ ਸਾਡੇ।
ਤੇ ਇਸ ਤੋਂ ਪਹਿਲਾਂ ਤੁਸੀਂ ਕੋਈ ਕੰਪਲੇਂਟ ਕਰਾਈ ਹੈ ਮੈਮ?
ਨਹੀਂ।
ਪਹਿਲਾਂ ਵੀ ਲੜਾਈ ਹੋਈ ਹੈ ਤੁਹਾਡੀ ਉਹਨਾਂ ਨਾਲ ਕਦੀ?
ਪਹਿਲਾਂ ਹੁਣ ਤੂੰ ਤੂੰ ਮੈਂ ਮੈਂ ਹੁੰਦੀ ਨਹੀਂ, ਘਰ ਮਾਰ ਕੁਟਾਈ ਹੋਈ ਅੱਜ ਹੋਈ।
ਤੇ ਅੱਜ ਕੀ ਕਿਸ ਤਰ੍ਹਾਂ, ਮਤਲਬ ਕੀ ਕੁੱਟ ਕੀਤੀ ਹੈ ਤੁਹਾਨੂੰ?
ਅੱਜ ਵਾਲ ਵਾਲ ਵੂਲ ਕੁੱਟੇ ਆ, ਹੋਰ ਕਿਸ ਤਰ੍ਹਾਂ ਮਾਰੇ
ਤੇ ਇਹ ਨਾਲ ਨੇ ਜਿਹੜੇ ਛੋਟੇ?
ਇਹ ਪੋਤਾ ਮੇਰਾ।
ਹਾਂਜੀ, ਇਹਨਾਂ ਨਾਲ ਕੀ ਹੋਇਆ?
ਇਹਨੂੰ ਉਹਨੇ ਕੁੜੀ ਨੇ ਫੜ ਲਿਆ ਸੀ ਉਹਨੂੰ।
ਤੇ ਮੈਮ, ਕੋਈ ਕੰਪਲੇਂਟ ਕਰਾਈ ਹੈ ਹੁਣ ਤੁਸੀਂ?
ਹਾਂ ਹਾਂ।
ਆਏ ਸੀ ਪੁਲਿਸ ਵਾਲੇ?
ਉਹ ਆਈ।
ਐਫ ਆਈ ਆਰ ਦਰਜ ਨਹੀਂ ਕਰੀ ਮੈਮ?
ਨਹੀਂ ਕਰਨੀ।
ਕਰ ਲਈ ਜੀ। ਤੇ ਮੈਮ, ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਤੁਸੀਂ?
ਅਸੀਂ ਤਾਂ ਕਿਸੇ ਦੀ ਰੋਟੀ ਬੰਦ ਕਰਨਾ ਚਾਹੁੰਦੇ ਹਾਂ, ਸਾਡੇ ਨਾਲ ਸਾਰੇ ਗਲੀ ਮੁਹੱਲੇ ਨਾਲ ਹੀ ਲੜਦੇ, ਸਾਰਿਆਂ ਨਾਲ ਲੜਦੇ।
ਗੱਲ ਪੰਜਾਬ ਦੀ ਟੀਵੀ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਅਸੀਂ ਆਏ ਹਾਂ ਮਲੇਰਕੋਟਲੇ ਧੋਬਘਾਟ ਮੁਹੱਲੇ ਦੇ ਵਿੱਚ, ਜਿੱਥੇ ਕਿ ਇੱਕ ਪਰਿਵਾਰ ਦੀ ਬਹੁਤ ਜ਼ਿਆਦਾ ਕੁੱਟਮਾਰ ਹੋਈ ਹੈ ਤੇ ਜਿਸ ਲੇਡੀਜ਼ ਨੇ ਕੁੱਟਮਾਰ ਕੀਤੀ ਹੈ ਤੇ ਮਹੱਲਾ ਵਾਸੀ ਵੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਆ ਤੇ ਉਹ ਕੀ ਕਹਿਣਾ ਚਾਹੁੰਦੇ ਨੇ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੈਂ
ਮੈਮ, ਦੱਸ ਸਕਦੇ ਹੋ ਜਿਹੜੀ ਅੱਜ ਕੁੱਟਮਾਰ ਹੋਈ ਹੈ, ਕਿਹਨਾਂ ਨੇ ਕੀਤੀ ਹੈ?
ਉਹ ਬਹੁਤ ਬਹੁਤ ਬੋਲ ਗਲਤ ਬੋਲਦੀ ਹੈ।
ਮੈਮ, ਉਹਨਾਂ ਦਾ ਨਾਮ ਕੀ ਹੈ, ਨਾਮ ਦੱਸ ਸਕਦੇ ਹੋ?
ਮੀਨਾ ਕੁਮਾਰੀ। ਹੈਂ?
ਮੀਨਾ। ਹਾਂਜੀ, ਕੀ ਨਾਮ ਹੈ ਤੁਹਾਡਾ?
ਵੰਦਨਾ ਦੇਵੀ ਜੀ।
ਤੇ ਜਿਹੜਾ ਅੱਜ ਲੜਾਈ ਝਗੜਾ ਹੋਇਆ ਹੈ, ਤੁਸੀਂ ਦੱਸ ਸਕਦੇ ਹੋ ਕਿਹਨਾਂ ਨਾਲ ਹੋਇਆ?
ਹਾਂਜੀ, ਸਾਡੇ ਨਾਲ ਦੇ ਚਾਚੀ ਨੇ ਜੀ, ਇਹਨਾਂ ਨਾਲ ਹੋਇਆ। ਵਿਚਾਰੇ ਖਾਸੇ ਬਜ਼ੁਰਗ ਨੇ, ਇਹ ਕਿਹੜਾ ਕੋਈ ਲੜ ਬੋਲ ਸਕਦੇ, ਨਾ ਇਹ ਲੜਦੇ ਬੋਲਦੇ ਹੈਗੇ ਨੇ ਕਿਸੇ ਨਾਲ। ਪਰ ਜੋ ਵੀ ਹੋ ਰਿਹਾ ਨਜਾਇਜ਼ ਹੋ ਰਿਹਾ। ਬਹੁਤ ਬਹੁਤ ਜ਼ਿਆਦਾ ਬਦਤਮੀਜ਼ ਹੈ ਜੀ, ਇੰਨੀ ਲੇਡੀਜ਼ ਬਦਤਮੀਜ਼ ਹੈ ਕਿ ਸਾਰੇ ਮਹੱਲੇ ਦਾ ਉਹਨੇ ਜੀਣਾ ਦੁੱਭਰ ਕਰ ਰੱਖਿਆ ਹਨਾ।
ਹਾਂ, ਇੰਨਾ ਤੰਗ ਕਰਾ ਹੱਦ ਤੇ ਜ਼ਿਆਦਾ।
ਇੰਨੀ ਹੋਣੀ ਨਹੀਂ ਚਾਹੀਦੀ। ਦੇਖੋ, ਸਾਡੀ ਵੀ ਨੂੰਹਾਂ ਧੀਆਂ ਨੇ, ਵਾਧੇ ਦਾ ਸਾਡੀ ਵੀ ਨੂੰਹ ਧੀ ਨੂੰ ਇਹ ਖਰਾਬ ਕਰ ਰਹੀ ਹੈ ਹਨਾ।
ਜਿੰਨੇ ਬਦਮਾਸ਼ੀ ਆ ਕਰ ਰਹੇ ਆ, ਇੰਨੇ ਤਾਂ ਕੋਈ ਕਰਦਾ ਵੀ ਨਹੀਂ ਹੈਗੇ।
ਇਸ ਤੋਂ ਬਿਹਤਰ ਹੈ ਕਿ ਇਸ ਨੂੰ ਮਹੱਲੇ ਚੋਂ ਕੱਢਿਆ ਜਾਵੇ। ਸਾਡੇ ਹੱਥ ਜੋੜ ਕੇ ਬੇਨਤੀ ਹੈ।
ਤੁਸੀਂ ਕੋਈ ਐਪਲੀਕੇਸ਼ਨ ਪ੍ਰਸ਼ਾਸਨ ਨੂੰ ਦਿੱਤੀ ਹੈ ਜੀ?
ਅਸੀਂ ਦਵਾਂਗੇ ਜੀ, ਦਵਾਂਗੇ, ਔਰ ਅਸੀਂ ਇਹਨੂੰ ਰਹਿਣ ਨਹੀਂ ਦੇਣਾ ਮਹੱਲੇ 'ਚ।
ਤੇ ਕੀ ਕੀ ਚਾਹੁੰਦੇ ਹੋ ਤੁਸੀਂ, ਕੀ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਵੀ ਇਹ ਬਸ ਇੱਥੋਂ ਘਰ ਛੱਡ ਕੇ ਆਪਣਾ ਖਾਲੀ ਕਰਵਾਓ ਇੱਥੋਂ।
ਇਨਸਾਫ ਜ਼ਿਆਦਾ।
ਤੇ ਜਿਹੜੀ ਅੱਜ ਦੀ ਕੁੱਟਮਾਰ ਹੋਈ
ਵੀ ਇਹ ਕੁੜੀਆਂ ਨਾਲ ਨਜਾਇਜ਼
ਕੁੜੀਆਂ
ਹੈ,
ਹੋ ਰਹੀ, ਕੁੜੀਆਂ ਨਾਲ ਬਹੁਤ ਗਲਤ ਕਰ ਰਹੀ ਹੈ।
ਨਾਲ ਨਜਾਇਜ਼ ਕਰ ਰਹੀ ਹੈ ਜੀ। ਇਹ ਦੋ ਕੁੜੀਆਂ ਨੇ ਵਿਚਾਰੀਆਂ, ਇਹ ਆਪਣਾ ਕਮਾਉਂਦੀਆਂ ਨੇ, ਖਾਂਦੀਆਂ ਨੇ, ਮਾਂ ਨਹੀਂ ਕੋਈ ਬਾਪ ਨਹੀਂ ਹਨਾ।
ਧੰਦੇ ਧੁੰਦੇ ਕਹਿੰਦੀ ਹੈ, ਬਾਪ ਨਹੀਂ ਹੈ।
ਇਹ ਕੁੜੀਆਂ ਨੂੰ
ਵੀ ਧੰਦੇ ਕਹਿੰਦੀ ਹੈ ਵੀ ਧੰਦੇ
ਤੇ
ਨਜਾਇਜ਼ ਤੰਗ ਕਰ ਰਹੀ ਹੈ।
ਕਰਾਉਂਦੇ ਆ।
ਜਿਹੜੀਆਂ ਕੁੜੀਆਂ ਦੀ ਤੁਸੀਂ ਗੱਲ ਕਰ ਰਹੇ ਹੋ, ਉਹ ਉਹਨਾਂ ਦੀ ਕੀ ਲੱਗਦੀਆਂ ਨੇ?
ਇਹ ਨਹੀਂ ਨੰਦਾ ਨੇ ਜੀ, ਭਰਜਾਈ ਲੱਗਦੀ ਆ ਇਹ।
ਜੀ।
ਬਸ ਇਹਨਾਂ ਨੂੰ ਬਰਦਾਸ਼ਤ ਨਹੀਂ ਕਰਦੀ। ਇਹ ਆਪਣਾ ਵਿਚਾਰੀਆਂ ਜਿੱਦਣ ਦੇ ਮਾਂ-ਬਾਪ ਮਰੇ ਨੇ, ਆਪਣਾ ਕਮਾ ਰਹੀਆਂ ਨੇ, ਖਾ ਰਹੀਆਂ ਨੇ।
ਕਿਸੇ ਨੂੰ ਕੋਈ ਦੁੱਖ ਨਹੀਂ ਦੇ ਰਹੀਆਂ ਹੈਗੀਆਂ, ਫਿਰ ਵੀ ਇਹਨਾਂ ਨੂੰ ਤੰਗ ਕਰਦੀ ਹੈ। ਅਸੀਂ ਇਹੀ ਕਹਿੰਦੇ ਸਾਰੇ ਵੀ ਮਹੱਲੇ 'ਚ ਬਹੁਤ ਹੀ ਜ਼ਿਆਦਾ ਨਜਾਇਜ਼ ਕਰ ਰਹੀ ਹੈ ਕੋਈ।
ਪੁਲਿਸ ਥਾਣੇ ਜਾਂਦੀ ਹੈ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੇਬੀ।
ਅੱਜ ਦੀ ਲੜਾਈ ਬਾਰੇ ਦੱਸ ਸਕਦੇ ਹੋ, ਕਿਹੜੇ ਕਾਰਨ ਕਰਕੇ ਹੋਈ ਸੀ?
ਇਹਨਾਂ ਨੂੰ ਨਜਾਇਜ਼ ਕਰਦੀ ਹੈ ਜੀ, ਕੁੜੀਆਂ ਨਾਲ ਵੀ ਨਜਾਇਜ਼ ਕਰਦੀ ਆ ਤੇ ਨਾਲ ਆਂਢੀਆਂ ਗੁਆਂਢੀਆਂ ਨੂੰ ਵੀ ਲੱਗ ਕੇ ਗਾਲਾਂ ਕੱਢਦੀ ਆ। ਨਾਲੇ ਮੇਰੀ ਮੰਮੀ ਨੂੰ, ਬਜ਼ੁਰਗ ਹੈਗੇ, ਉਹਨੂੰ ਪੁੱਠਾ ਸਿੱਧਾ ਬੋਲਦੀ ਆ, ਮੇਰੀ ਭਤੀਜੀ ਨੂੰ ਵੀ ਗਾਲਾਂ ਕੱਢਦੀ, ਮੇਰੀ ਪੋਤੀ ਨੂੰ ਵੀ ਕੱਢਦੀ ਆ, ਹਰ ਕਿਸੇ ਨੂੰ ਪੁੱਠਾ ਸਿੱਧਾ ਬੋਲਦੀ ਆ। ਉਹ ਉਰੇ ਰਹਿਣੀ ਨਹੀਂ ਚਾਹੀਦੀ ਜਨਾਨੀ।
ਮੈਮ ਤੁਸੀਂ ਮੈਮ ਤੁਸੀਂ ਦੱਸੋਗੇ ਕਿ ਜਿੱਧਰ ਮਤਲਬ ਤੁਹਾਡੇ ਟੋਟਲੀ ਘਰ ਕਿੰਨੇ ਨੇ?
ਸਾਡੇ ਘਰ ਇੱਧਰ ਪੂਰੀ ਗਲੀ ਹੈ ਜੀ,
ਇਹ ਸਾਰਿਆਂ ਨੂੰ ਪਰੇਸ਼ਾਨ ਕੀਤਾ ਹੋਇਆ ਉਹਨਾਂ ਨੇ?
ਹਾਂ, ਸਾਰਿਆਂ ਨੂੰ। ਪੂਰੇ ਮਾੜੀ ਮਾੜੀ ਗੱਲ ਨੂੰ ਬੱਚਿਆਂ ਨਾਲ ਲੜਦੀ ਆ। ਹਰ ਇੱਕ ਨੂੰ ਕਹੂਗੀ ਮੈਂ ਕਰਾ ਦੂੰਗੀ, ਮੈਂ ਕਰਾ ਦੂੰਗੀ। ਉਹ ਜਨਾਨੀ ਉੱਥੇ ਰਹਿਣੀ ਨਹੀਂ ਚਾਹੀਦੀ, ਉਹਨੂੰ ਬਾਹਰ ਕੱਢਿਆ ਜਾਵੇ।
ਇੱਕ ਇੱਕ ਹਾਂਜੀ ਮਾਤਾ ਜੀ, ਕੀ ਨਾਮ ਹੈ ਤੁਹਾਡਾ?
ਹਾਂ ਮਾਇਆ।
ਮਾਤਾ ਜੀ, ਜਿਹੜੀ ਅੱਜ ਲੜਾਈ ਹੋਈ ਹੈ ਉਹਦੇ ਬਾਰੇ ਦੱਸ ਸਕਦੇ ਹੋ?
ਹਾਂ,
ਮੈਮ, ਕਿ ਦੱਸੋ ਦੱਸੋ ਕੀ ਹੋਇਆ ਸੀਗਾ?
ਅੱਜ ਲੜਾਈ ਹੋਈ ਆ, ਸੁਬਾਹ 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 ਤੰਗ ਕਰਦੀ ਹੈ ਬਹੁਤ, ਨਜਾਇਜ਼ ਗਾਲਾਂ ਕੱਢਦੀ ਹੈ।
ਅਹ ਕਿਸ ਗ- ਅਹ ਕਿਸ ਗੱਲੋਂ ਤੰਗ ਕਰਦੇ ਨੇ, ਦੱਸ ਸਕਦੇ ਹੋ?
ਖੜਨ ਬੈਠਣ ਨਹੀਂ ਦਿੰਦੀ ਕਿਸੇ ਨੂੰ।
ਅਹ ਮਤਲਬ ਤੁਹਾਡਾ ਕਹਿਣਾ ਮਤਲਬ ਸਾਰੇ ਮਹੱਲੇ ਨੂੰ ਪਰੇਸ਼ਾਨ ਕਰਦੇ ਨੇ।
ਹਾਂ,
ਸਾਰੇ ਮਹੱਲੇ ਨੂੰ ਪਰੇਸ਼ਾਨ।
ਮਾਤਾ ਜੀ, ਸੁਣਿਆ ਕਿ ਤੁਹਾਡੇ ਨਾਲ ਵੀ ਲੜਾਈ ਹੋਈ ਸੀ, ਤੁਸੀਂ ਦੱਸ ਸਕਦੇ ਹੋ ਤੁਹਾਡੇ ਨਾਲ ਕਿਸ ਕਾਰਨ ਲੜਾਈ ਹੁੰਦੀ ਹੈ?
ਮੇਰੇ ਨਾਲ ਮੇਰਾ ਦਰਵਾਜ਼ੇ ਦੇ ਵਿੱਚ ਪਹਿਲਾਂ ਹੋਡੀ ਤੋੜਤੀ, ਫੇਰ ਉਹਨੇ ਪਤਨਾਲੇ ਨਾਲ ਸਾਈਕਲ ਲਾਤਾ। ਮੈਂ ਕਿਹਾ ਹੋਡੀ ਤਾਂ ਤੋੜਨੀ, ਸਾਈਕਲ ਵੀ ਲਾਣਾ?
ਜੀ।
ਕਹਿੰਦੀ ਹਾਂ ਇੱਥੇ ਜਾਊਂਗੀ। ਮੈਂ ਕਿਹਾ ਲੈ ਲਾ ਕੇ ਦੇਖ ਤੂੰ ਕਿਵੇਂ ਲਾਉਂਦੀ। ਕਹਿੰਦੀ ਅੰਦਰ ਰੱਖ ਲੈ ਹੋਡੀ।
ਕੰਧ ਹੀ ਬੰਦ ਕਰ।
ਅਹ ਮਾਤਾ ਜੀ, ਜਿਹੜੇ ਅੱਜ ਜਿਹੜੇ ਉਹ ਜਿਹੜੇ ਮ- ਮੈਡਮ ਨਾਲ ਔਰਤ ਨਾਲ ਕੁੱਟਮਾਰ ਹੋਈ ਆ, ਉਸ ਪਾਸੇ ਵਿੱਚ ਪੁਲਿਸ ਪ੍ਰਸ਼ਾਸਨ ਆਈ ਸੀ ਤੇ ਮਹੱਲੇ ਨਿਵਾਸੀ ਨੇ ਕੀ ਕਹਿਣਾ ਸੀਗਾ, ਕੀ ਕਿਹਾ ਸੀ?
ਆ ਕੇ ਗਈ ਪੁਲਿਸ। ਹੈਂ, ਅਸੀਂ ਕਿਹਾ ਨਜਾਇਜ਼ ਤੰਗ ਕਰਦੀ ਹੈ, ਗਾਲਾਂ ਕੱਢਦੀ ਹੈ।
ਅਹ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਨਾਲ ਹੋਰ ਮਹੱਲਾ ਨਿਵਾਸੀ ਵੀ ਨੇ ਤੇ ਉਹਨਾਂ ਨਾਲ ਵੀ ਅਸੀਂ ਗੱਲ ਕਰਦੇ ਆ। ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਜੀਤ ਕੌਰ।
ਅੱਜ ਕੀ ਹੋਇਆ ਤੇ ਦੱਸ ਸਕਦੇ ਹੋ ਤੁਸੀਂ?
ਨਹੀਂ, ਮੇਰੀ ਦਰਾਣੀ ਆ, ਠੀਕ ਆ ਨਾ? ਉਹ ਕ- ਚੰਗਾ ਨਹੀਂ ਕਹਿੰਦੀ ਕਿਸੇ ਨੂੰ, ਮਾੜਾ ਨਹੀਂ ਕਹਿੰਦੀ। ਬਹੂ ਨੇ ਉਹਨੂੰ ਬਹੁਤ, ਮੇਰੇ ਜੇਠ ਕੀ ਨੂੰਹ ਆ, ਬਹੁਤ ਬੇਨਜਾ ਕਰਿਆ ਅੱਜ, ਦੰਦੀਆਂ ਵੱਢੀਆਂ ਮੇਰੇ ਪੋਤੇ ਕਾ ਵੀ, ਦਰਾਣੀ ਕਾ ਵੀ, ਸਾਰਿਆਂ ਦਾ ਬਹੁਤ ਬੁਰਾ ਹਾਲ ਕਰਿਆ ਉਹਨੇ। ਇਕੱਲੇ ਇੱਕ ਜਨਾਨੀ ਸਾਰੇ ਮਹੱਲੇ ਪਰਛਾਈ ਹੋਈ ਹੈ।
ਤੇ ਮਹੱਲਾ ਨਿਵਾਸੀਆਂ ਨੇ ਹੋਰਾਂ ਨੇ ਵੀ ਦੱਸਿਆ ਹੈ, ਤੁਸੀਂ ਦੱਸ ਸਕਦੇ ਹੋ ਕਿ ਜਿਹੜਾ ਉਹ ਲੜਾਈ ਕਰਦੇ ਨੇ, ਉਹਨਾਂ ਦੀ ਲੜਾਈ ਦਾ ਕਾਰਨ ਕੀ ਹੈ?
ਹਾਂਜੀ।
ਕੁੜੀਆਂ ਨਾਲ, ਹਾਂ,
ਪਹਿਲਾਂ ਤਾਂ ਕੁੜੀਆਂ ਕਾ ਕੁੜੀਆਂ ਕਾ ਹੁਣ ਕਿੱਥੇ ਚਲੀ ਗਈਆਂ
ਕੁੜੀਆਂ ਦਾ ਘਰ,
ਉਹ ਕੁੜੀਆਂ ਨਹੀਂ ਕੁਆਰੀਆਂ
ਕੁੜੀਆਂ? ਕੁਮਾਰੀਆਂ, ਮਾਂ ਨਹੀਂ, ਕੋਈ ਬਾਪ ਨਹੀਂ ਹੈਗਾ ਹੁਣ ਕਿੱਥੇ ਚਲੇ? ਭਾਈ ਨਹੀਂ ਸਾਥ ਦਿੰਦਾ ਇਹਨਾਂ ਦਾ।
ਮੈਮ, ਉਹ ਤਾਂ ਅਲੱਗ ਮੈਟਰ ਹੈ, ਚਲੋ ਕੁੜੀਆਂ ਦੇ ਵੀ, ਮਹੱਲੇ ਨਿਵਾਸੀਆਂ ਨੂੰ ਕਿਸ ਗੱਲ ਲਈ ਪਰੇਸ਼ਾਨ ਕਰਦੇ ਨੇ ਉਹ?
ਬੱਚੇ ਦੀ ਗੱਲਾਂ ਤੋਂ ਲੜਦੇ।
ਇਹ ਬਹੁਤ ਲੜਾਈ ਕਰਾ ਸੀ, ਚੰਗੀਆਂ ਮਾੜੀਆਂ ਬਹੁਤ ਗੱਲਾਂ ਕਰਾ, ਬੱਚਿਆਂ ਪਿੱਛੇ
ਲੜਦੀ ਆ ਬੱਚਿਆਂ ਪਿੱਛੇ, ਸਾਰਿਆਂ ਨਾਲ ਲੜਦੀ ਆ।
ਬੱਚਿਆਂ ਪਿੱਛੇ ਸਭ ਨਾਲ ਲੜਦੇ।
ਬਹੁਤ ਬੋਲਿਆ, ਬਹੁਤ ਜ਼ਿਆਦਾ।
ਤੇ ਤੁਸੀਂ ਕੀ ਚਾਹੁੰਦੇ ਹੋ, ਹੁਣ ਕੀ ਚਾਹੁੰਦੇ ਹੋ?
ਅਸੀਂ ਤਾਂ ਇਨਸਾਫ ਚਾਹ ਰਹੇ ਹਾਂ ਵੀ ਬਸ ਇਸ ਤਰ੍ਹਾਂ ਨਾ ਕਰਾ ਜਾਂ ਨਿਬੜ ਜਾਵੇ ਰਿਸ਼ਤੇਦਾਰ।
ਇਹ ਨਿਕਲਣੀ ਚਾਹੀਦੀ, ਇਹ ਘਰ ਚੋਂ ਕੱਢਣੀ ਚਾਹੀਦੀ।
ਸਾਡੇ ਗੰਦਾ ਖਾਨਦਾਨ ਕਹਾ ਵੀ ਸਾਡੇ ਸਾਰੇ ਨੂੰ, ਸਾਡਾ ਕੀ ਨੇ ਕੀ ਦੇਖ ਲਿਆ ਗੰਦੇ ਖਾਨਦਾਨ ਨੇ।